ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਮਲੋਟ ਤੋਂ ਆ ਰਹੀ ਹੈ, ਜਿੱਥੇ ਕਿ ਬਠਿੰਡਾ ਰੋਡ ਤੇ ਸਕਾਈ ਮਾਲ ਦੇ ਵਿੱਚ ਸਪਾ ਸੈਂਟਰ ਦੀ ਆੜ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦੇ ਦਾ ਪਰਦਾਫਾਸ਼। ਥਾਣਾ ਸਿਟੀ ਦੀ ਐਸਆਈ ਥਾਣਾ ਮੁਖੀ ਅ, ਕਰਮਜੀਤ ਕੌਰ ਨੇ ਵੱਡਾ ਵੱਡਾ ਪਰਦਾਫਾਸ਼ ਕੀਤਾ ਹੈ। ਤਾਂ ਵੱਡੀ ਖਬਰ ਹੈ ਜਿਹੜੀ ਉਹ ਮਲੋਟ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਦਿੱਲੀ, ਯੂਪੀ ਅਤੇ ਗਾਜ਼ੀਆਬਾਦ ਦੀਆਂ ਕੁੜੀਆਂ ਤੋਂ ਵੀ ਕਰਵਾਇਆ ਜਾਂਦਾ ਸੀਗਾ ਬਾਹਰੋਂ ਦੇਹ ਵਪਾਰ ਦਾ ਧੰਦਾ। ਤਾਂ ਉੱਥੇ ਹੀ ਵੱਡੀ ਖਬਰ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਉੱਥੇ ਹੀ ਥਾਣਾ ਮੁਖੀ ਕਰਮਜੀਤ ਕੌਰ ਵੱਲੋਂ ਦੱਸਿਆ ਗਿਆ ਕਿ ਸੋਲਾਂ ਮੁੰਡੇ ਕੁੜੀਆਂ ਨੂੰ ਇੱਥੋਂ ਹਿਰਾਸਤ ਵਿੱਚ ਲਿੱਤਾ ਗਿਆ, ਤਾਂ ਮਾਮਲਾ ਦਰਜ ਕਰਕੇ ਮੌਕੇ ਦੀਆਂ ਜਿਹੜੀਆਂ ਵੀਡੀਓ ਕਲਿੱਪਿੰਗ ਵੀ ਸਾਹਮਣੇ ਆਈਆਂ, ਹਿਰਾਸਤ ਵਿੱਚ ਲੈ ਕੇ ਦੇਖੋ ਕਿਸ ਤਰ੍ਹਾਂ ਆ ਦੇਖੋ ਕਿਸ ਤਰ੍ਹਾਂ ਇਹ ਵੀਡੀਓ ਸਾਹਮਣੇ ਆਈਆਂ। ਤਾਂ ਹੁਣ ਮੂੰਹ ਲਪੇਟ ਕੇ ਨਿਕਲਦੇ ਜਾਂ ਸ਼ਰਮ ਮੰਨਦੇ ਸਾਹਮਣੇ ਆਉਂਦੇ ਨੇ। ਤਾਂ ਦੇਖੋ ਪੁਲਿਸ ਨੇ ਵੀ ਕਮਾਲ ਕਰਿਆ, ਕਿਵੇਂ ਇਹਨਾਂ ਨੂੰ ਅ, ਇੱਕ ਆੜ ਦੇ ਵਿੱਚ ਕਿਵੇਂ ਪੁਲਿਸ ਨੇ ਫੜਿਆ। ਤਾਂ ਮਲੋਟ ਦੇ ਬਠਿੰਡਾ ਰੋਡ ਤੇ ਸਕਾਈ ਮੋਲ ਦੇ ਵਿੱਚ ਇਹ ਹਾਲਾਤ ਨੇ। ਤਾਂ ਦੇਖੋ ਅ, ਪੰਜਾਬ ਦਾ ਹਾਲਾਤ ਦੇਖ ਸਕਦੇ ਹੋ, ਇਹ ਕਿਸ ਤਰ੍ਹਾਂ ਲੋਕ ਆਪਣੇ ਪੰਜਾਬ ਨੂੰ।